ਆ ਪਿਛਲੇ ਸਾਲ ਜਿਹੜਾ ਉਹ ਇੱਥੋਂ ਬੰਨ੍ਹ ਰੁੜ੍ਹਿਆ ਸੀ, ਆ ਤੇੜਾਂ ਫੇਰ ਪੈ ਰਹੀਆਂ ਵਾ। ਇਹ ਸਭਰਾ ਦਾ ਘੜੋਮ ਏਰੀਆ ਵਾ ਹਰੀਕੇ ਦਾ। ਆ ਭੈਣਾਂ ਆਈਆਂ ਸਾਡੀਆਂ ਮਨਰੇਗਾ ਤਹਿਤ ਸੇਵਾ ਕਰਨ ਤੇ ਤੋੜੇ ਭਰਨ ਆਈਆਂ ਵਾ ਤੇ ਉੱਥੋਂ ਡਿੱਗ ਕੇ ਹੁਣੇ ਹੀ ਹਾਦਸਾ ਵਾਪਰ ਚੱਲਿਆ ਸੀ। ਅੱਗੇ ਮਤਲਬ ਬੇਰੀਆਂ ਵਾ। ਤੇ ਭੈਣੋ, ਥੋੜ੍ਹਾ ਜਿਹਾ ਥੋੜ੍ਹਾ ਜਿਹਾ ਇੱਧਰ ਹੀ ਰਹੋ ਮੇਰੀਆਂ ਭੈਣਾਂ, ਆਪਾਂ ਤੋੜੇ ਇੱਧਰ ਭਰੋ। ਤੁਹਾਡੀ ਜਾਨ ਬਹੁਤ ਕੀਮਤੀ ਜੇ। ਕੋਈ ਨਹੀਂ, ਫਸਲਾਂ ਫਸਲਾਂ ਜਿਹੜੀਆਂ ਮਾਰੀਆਂ ਜਾਣੀਆਂ, ਕੋਈ ਗੱਲ ਨਹੀਂ। ਆ ਮਨਰੇਗਾ ਦੀਆਂ ਭੈਣਾਂ ਜਿਹੜੀਆਂ ਆਈਆਂ, ਪਿੱਛੇ ਉਹ ਮਤਲਬ ਮੀਂਹ ਪੈ ਰਿਹਾ, ਬਾਰਿਸ਼ ਹੋ ਰਹੀ ਆ, ਉਹ ਪਿੱਛੇ ਟਰੈਕਟਰ ਟਰਾਲਾ ਫਸ ਗਿਆ ਵਾ। ਨੌਜਵਾਨ ਬਹੁਤ ਜਿਹੜੀ ਉਹ ਖੇਚਲ ਕਰ ਰਹੇ ਆ, ਮਤਲਬ ਰਾਤ ਦਿਨ ਇੱਕ ਕਰਕੇ ਪਹਿਰਾ ਦੇ ਰਹੇ ਆ। ਪਿੱਛੇ ਸਭਰਾ ਇੱਥੋਂ ਜਿਹੜਾ ਵਾ ਉਹ ਜਿੱਥੇ ਟੁੱਟਦਾ ਸੀ ਦੋ ਢਾਈ ਕਿਲੋਮੀਟਰ ਲੰਮੀ ਢਾਲ ਆਉਂਦਾ ਸੀ, ਉਹ ਇੱਥੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਆ ਤੇ ਉੱਥੋਂ ਹੁਣ ਮਤਲਬ ਥੋੜ੍ਹਾ ਜਿਹਾ ਫਰਕ ਪਿਆ ਵਾ। ਪਰ ਆਹ ਜਿਹੜਾ ਸਿੰਮਣ ਲੱਗਾ ਇਹ ਚਿੰਤਾਦਾਇਕ ਜ਼ਿਆਦਾ ਹੋ ਗਿਆ ਵਾ, ਕਿਉਂਕਿ ਜੇ ਇਹ ਟੁੱਟਦਾ ਵਾ ਤੇ ਕਈ ਪਿੰਡ ਮਤਲਬ ਬੂ ਘੜੋਮ, ਬਸਤੀ ਲਾਲ ਸਿੰਘ, ਕੁੱਤੀ ਵਾਲਾ, ਇਹ ਸਾਰੇ ਗੇਗਰ ਧੋਵਾਲ ਨੂੰ, ਸਭਰਾ ਨੂੰ, ਬਹੁਤ ਦੂਰ ਤੱਕ ਅਠਾਰਾਂ ਵੀਹਾਂ ਪਿੰਡ ਪਿੰਡਾਂ ਨੂੰ, ਕੋਟ ਬੁੱਢਾ, ਤੂਤ ਭੰਗਾਲੇ ਤੱਕ ਜਿਹੜੀ ਆ ਵਿੱਚ ਸੀਤੋ, ਡੂਮਣੀ ਵਾਲਾ, ਗਦਾਈ ਕੇ ਸਾਰਿਆਂ ਨੂੰ ਮਾਰ ਕਰਨੀ ਆ। ਤੇ ਆਹ ਜਿਹੜੀ ਤੇੜ ਆ ਇਹ ਸੱਜਰੀ ਫੇਰ ਪੈ ਰਹੀ ਆ, ਜੋ ਚਿੰਤਾ ਦਾ ਵਿਸ਼ਾ ਵਾ। ਸੋ ਇਹਦੇ ਤੇ ਹੁਣ ਇਹ ਆ ਵੀ ਇਸ ਟਾਈਮ ਤੇ ਜੋ ਹਾਲਾਤ ਵਾ ਇਹਨਾਂ ਤੋਂ ਬਹੁਤ ਵੱਡੀ ਸਿੱਖਣ ਦੀ ਲੋੜ ਵਾ ਵੀ ਸਰਕਾਰਾਂ ਇਸ ਟਾਈਮ ਤੇ ਇਹਦੇ ਤੇ ਮੈਂ ਕਹਿੰਦਾ ਵੀ ਅੱਜ ਤੋਂ ਹੀ ਡਰਾਇੰਗ ਬਣਾ ਕੇ, ਨਕਸ਼ੇ ਬਣਾ ਕੇ ਕੰਮ ਕਰਨਾ ਸ਼ੁਰੂ ਕਰ ਦੇਣ। ਇਹਨਾਂ ਦਰਿਆਵਾਂ ਨੂੰ ਜਿੱਥੋਂ ਵੀ ਨਿਕਲਦੇ ਆ, ਭਾਵੇਂ ਉਹ ਪੌਂਗ ਡੈਮ ਤੋਂ ਨਿਕਲਦੇ ਆ, ਭਾਵੇਂ ਉਹ ਥੀਨ ਡੈਮ ਤੋਂ ਨਿਕਲਦੇ ਆ, ਭਾਵੇਂ ਭਾਖੜਾ ਡੈਮ ਤੋਂ, ਇਹਨਾਂ ਨੂੰ ਕੋਈ ਚੰਗੀ ਸ਼ੇਪ ਦੇ ਕੇ ਤੇ ਜਿੰਨਾ ਖਰਚਾ ਹਰ ਸਾਲ ਰੱਖ ਰਖਾਵ ਲਈ ਰੱਖਦੇ ਆ, ਓਨਾ ਖਰਚਾ ਦਰਿਆਵਾਂ ਦੇ ਵਿੱਚੋਂ ਕੱਢੀ ਰੇਤ ਮਿੱਟੀ ਤੋਂ ਹੀ ਪੂਰਾ ਹੋ ਜਾਣਾ ਵਾ ਤੇ ਪੈਸੇ ਸਗੋਂ ਵਧਣਗੇ ਲੋਕਾਂ ਨੂੰ ਦੇ ਕੇ ਵੀ ਜਿਹੜੀਆਂ ਮਾਲਕੀ ਜ਼ਮੀਨਾਂ ਦੇ। ਇਹਨੂੰ ਕੋਈ ਨਹਿਰੀ ਰੂਪ ਦੇਣ ਦੀ ਜਿਹੜੀ ਉਹ ਖੇਚਲ ਕਰਨ। ਆਹ ਸਾਰਾ ਵੇਖ ਲਓ ਵੀ ਇੱਥੇ ਇਸ ਸਾਈਡ ਦੇ ਉੱਤੇ ਆਹ ਥੱਲੇ ਸਾਰੇ ਟਰਾਂਸਫਾਰਮਰ ਤੁਸੀਂ ਵੇਖ ਰਹੇ ਜੇ, ਇਹ ਵਾਹੀਯੋਗ ਜ਼ਮੀਨਾਂ, ਸਾਰਾ ਥੱਲੇ ਝੋਨਾ ਵਾ, ਉਹ ਕਮਾਦ ਥੱਲੇ ਦਿਸਣ ਡਿਆ ਥੋੜ੍ਹਾ ਥੋੜ੍ਹਾ। ਇਹਦੋਂ ਅੱਗੇ ਉਹ ਆਬਾਦੀ ਵੀ ਤੁਸੀਂ ਵੇਖ ਰਹੇ ਜੀ ਅਗਲੇ ਬੰਨੇ, ਉਹ ਜਿਹੜੇ ਸਫੈਦੇ ਆ ਉਹ ਸਾਰੀਆਂ ਆਬਾਦੀ ਵਾਲੀ ਜਗ੍ਹਾ ਵਾ। ਤੇ ਦਰਿਆ ਦਾ ਜਿਹੜਾ ਵਹਿਣ ਵਾ ਉਹ ਪਰਲੇ ਬੰਨੇ ਵਹਿੰਦਾ ਵਾ ਐਦੋਂ ਤਕਰੀਬਨ ਇੱਥੋਂ ਦੋ ਢਾਈ ਕਿਲੋਮੀਟਰ ਦੂਰ। ਪਰ ਇਸ ਟਾਈਮ ਤੇ ਪਾਣੀ ਜਿਹੜਾ ਉਹ ਤਿੰਨ ਲੱਖ ਕਿਊਸਕ ਹਰੀਕੇ ਹੈੱਡਵਰਕਸ ਤੋਂ ਥੱਲੇ ਚੱਲ ਰਿਹਾ। ਆਹ ਯੋਧੇ ਆ ਗਿਆ ਜਿਹੜੇ ਦੋ ਹਜ਼ਾਰ ਉੱਨੀ ਤੋਂ ਹੜ੍ਹ ਦੇ ਵਿੱਚ ਇਹੋ ਜਿਹੀ ਟ੍ਰੇਨਿੰਗ ਇਹਨਾਂ ਨੇ ਕਰ ਲਈ ਆ ਵੀ ਹੁਣ ਰਾਤ ਦਿਨ ਕਰੇਟ ਜਿਹੜੇ ਲਾ ਕੇ ਇਹ ਕਰ ਰਿਹਾ। ਤੇ ਜਦੋਂ ਇਹਨਾਂ ਨੂੰ ਪਤਾ ਲੱਗਾ ਵਾ ਸਭਰਾ ਤੋਂ ਇੱਥੋਂ ਦਾ, ਤੇ ਉਦੋਂ ਹੀ ਆ ਗਿਆ। ਹੁਣ ਆ ਵੀ ਤੋੜੇ ਭਰਨ ਲੱਗੇ ਆ, ਮਿੱਟੀ ਆ ਰਹੀ ਆ। ਇਹਨੂੰ ਹੁਣ ਮਜ਼ਬੂਤ ਕਰਨ ਵਾਸਤੇ ਇਹਨਾਂ ਯੋਧਿਆਂ ਨੇ ਕਰੇਟ, ਕਿਉਂਕਿ ਇਹਨਾਂ ਨੂੰ ਸਾਰਾ ਤਜਰਬਾ ਵਾ ਪਾਣੀ ਦਾ ਵੀ ਕਿੱਥੇ ਲੱਗਣਾ ਵਾ। ਸੋ ਇਹ ਯੋਧੇ ਜਿਹੜੇ ਆ ਉਹ ਮਹਾਂਪੁਰਸ਼ਾਂ ਦੀ, ਸੰਤ ਬਾਬਾ ਸੁੱਖਾ ਸਿੰਘ ਸਰਹਾਲੀ ਵਾਲਿਆਂ ਦੇ ਔਰ ਬਾਬਾ ਅਵਤਾਰ ਸਿੰਘ ਸੁਰ ਸਿੰਘ ਵਾਲਿਆਂ ਦੇ ਦੀਆਂ ਸੰਗਤਾਂ, ਬਾਬਾ ਜਗਤਾਰ ਸਿੰਘ ਤਰਨਤਾਰਨ।